ਅੱਜ ਆਪਾਂ ਲੈ ਕੇ ਆਏ ਬੜੈਂਚਾਂ 'ਚ ਆਲੂ। ਰਾਤ ਪਹੁੰਚ ਗਏ ਸੀਗੇ ਪਵੀ ਹੁਣੀ ਲੈ ਕੇ ਤੇ ਨਿੱਕਾ ਸਾਢੇ ਕੁ ਦਸ ਵਜੇ। ਹੁਣ ਆਲੂ ਲਾਉਣ ਲੱਗਿਆ, ਤਾਇਆ ਲਹਾਉਣ ਲੱਗਿਆ ਹੋਇਆ।
ਜਾਣੀ ਯਾਰ ਇੱਕ ਗੱਲ ਹੈਗੀ ਆ ਜਾਣੀ ਆਪਣੇ ਬਲੌਗ ਦੀ ਵੀ, ਬਸ ਮੰਨ ਕੇ ਚੱਲੋ ਵੀ ਕੁਛ ਵੀ ਤੈਅ ਨਹੀਂ ਹੁੰਦਾ ਇਹਦੇ 'ਚ, ਬਈ ਜਿਵੇਂ ਲਾਈਵ ਜਿਹੇ ਵਾਲਾ ਕੰਮ ਆ ਵੀ ਜਿਹੜਾ ਕੁਛ ਹੁੰਦਾ ਰੋਜ਼ ਡੇਲੀ ਲਾਈਫ 'ਚ ਸਾਡੀ 'ਚ, ਜਿੰਨਾ ਕੁ ਟਾਈਮ ਹੁੰਦਾ ਸਾਡੇ ਕੋਲੇ ਉਹ ਤੁਹਾਨੂੰ ਪਲ ਕੈਦ ਕਰਕੇ ਕੈਮਰੇ 'ਚ ਦਿਖਾ ਦਈਦੇ ਨੇ, ਬਸ ਹੋਰ ਕੁਛ ਨਹੀਂ। ਜਾਣੀ ਮੰਨ ਕੇ ਚੱਲੋ ਐਂ ਨਹੀਂ ਹੁੰਦਾ ਆਪਣਾ ਕੋਈ ਸਪੈਸ਼ਲ, ਤਾਂ ਹੀ ਤਾਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਪਤਾ ਨਹੀਂ ਸਾਨੂੰ ਵੀ ਅੱਜ ਕੀ ਹੋਣਾ ਗਾ। ਜਾਣੀ ਸੋਚਿਆ ਦੋ ਤਿੰਨ ਗੱਲਾਂ ਹੁੰਦੀਆਂ ਨੇ, ਹੁੰਦਾ ਪਤਾ ਨਹੀਂ ਕੀ ਹੈ। ਜਿਵੇਂ ਹੁਣ ਅੱਜ ਵਾਲੇ ਬਲੌਗ 'ਚ ਦੇਖਿਓ ਤੁਸੀਂ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਲੂ ਉਲੂ ਲਾਉਣ ਤੋਂ ਬਾਅਦ ਤੇ ਰੋਟੀ ਰਾਟੀ ਖਾ ਕੇ ਹੁਣ ਕਰਨ ਲੱਗ ਗਏ ਸੀਗੇ ਵੀ ਜਿਹੜੇ ਇੱਕ ਦੋ ਕੰਮ ਰਹਿੰਦੇ ਸੀ ਪੈਂਡਿੰਗ ਪਏ ਸੀਗੇ ਉਹ। ਆਹ ਸੋਨਾਲੀਕਾ ਖੋਲਿਆ ਹੋਇਆ ਸੀਗਾ, ਇਹਦੀ ਕਲੱਚ ਪਲੇਟ ਦਾ ਵੀ ਕੰਮ ਜਿਹਾ ਹੋਣ ਵਾਲਾ ਸੀਗਾ, ਤੇ ਇਹਦੇ ਦੇਖਦੇ ਹਾਂ ਜੇ ਤਾਂ ਲੈ ਕਲੱਚ ਪਲੇਟ ਹੀ ਮਿਲ ਗਈ ਤਾਂ ਕਲੱਚ ਪਲੇਟ ਬਦਲ ਦਾਂਗੇ, ਤੇ ਨਹੀਂ ਫਿਰ ਦੇਖਦੇ ਹਾਂ ਇਹਦੇ ਲੈਦਰ ਬਦਲ ਦਾਂਗੇ ਇਕੱਲੇ। ਬਾਕੀ ਦੇਖਦੇ ਹਾਂ ਉਹਦੇ ਕੋਲ ਚੱਲਦੇ ਹਾਂ ਅੰਕਲ ਕੋਲੇ, ਸਰਵਾਲੀ ਸੋਹੀ ਕੋਲੇ, ਤੇ ਜੇ ਤਾਂ ਕਲੱਚ ਪਲੇਟ ਮਿਲ ਗਈ ਫਿਰ ਕਲੱਚ ਪਲੇਟ ਲਿਆਵਾਂਗੇ, ਨਹੀਂ ਲੈਦਰ ਲਿਆਵਾਂਗੇ। ਸੋਨਾਲੀਕਾ ਦੀ ਉਹ ਲਿਆ ਕੇ ਦਿੱਤੀ ਸੀ ਕਲੱਚ ਪਲੇਟ ਵਾਲੇ ਲੈਦਰ ਜੇ ਚਾਚੇ ਨੂੰ ਕਲੱਚ ਪਲੇਟ ਹੀ ਲਿਆਤੀ ਸੀਗੀ, ਤੇ ਉਹਨੂੰ ਕਹਤਾ ਵੀ ਜਾਨੂ ਤੂੰ ਭਾਈ ਦੇਖੀ ਉਹ ਕਾਲਦੀ, ਜੇ ਉਹਦਾ ਟਾਈਮ ਲੱਗਿਆ ਤਾਂ ਐ ਪਤਾ ਕਿ ਆਪਾਂ ਨੂੰ ਨਾਲ ਹੀ ਲੱਗਣਾ ਪਵੇ, ਤੇ ਚੱਲ ਜੇ ਉਹਨੂੰ ਟਾਈਮ ਲੱਗ ਗਿਆ ਤਾਂ ਉਹ ਤਾਂ ਕਰ ਦੂਗਾ। ਹੁਣ ਆਪਾਂ ਚੱਲੇ ਸੀਗੇ ਦੂਜੇ ਦੀ ਹਾਲੈਂਡ ਦੀ ਥ੍ਰੀ ਸਪੀਡ ਵਾਲੀ ਕਿੱਟ ਲੈਣ ਬਰਨਾਲੇ, ਤੇ ਚੱਲ ਪਵੀ ਕੋਲ ਨੂੰ ਚੱਲੇ ਆਈਏ, ਉਹਨੂੰ ਲੈ ਕੇ ਉਹ ਬਰਨਾਲਿਓਂ ਕਿੱਟ ਫੜ ਲਿਆਉਂਦੇ ਭੱਜ ਕੇ, ਫਿਰ ਉਹ ਆਥਣ ਸਵੇਰ ਹੁਣ ਤੁਹਾਨੂੰ ਪਤਾ ਬਿਜਾਈ ਦਾ ਕੰਮ ਸ਼ੁਰੂ ਹੋਣ ਵਾਲਾ ਹੀ ਆ। ਤੇ ਉਹ ਏਜੰਸੀ ਵਾਲਿਆਂ ਨੂੰ ਕਿਹਾ ਹੋਇਆ ਸੀਗਾ, ਏਜੰਸੀ ਵਾਲਿਆਂ ਨੇ ਹਜੇ ਪਹਿਲਾਂ ਹਫ਼ਤਾ ਲੇਟ ਕਰਾਤਾ, ਉਹਨਾਂ ਨੇ ਮੰਗਵਾ ਕੇ ਨਹੀਂ ਦਿੱਤੀ ਹੈਗੀ ਕਿੱਟ। ਅੱਧੀ ਕਹਿ ਦਿੰਦੇ ਆ ਬਸ ਕੱਲ੍ਹ ਨੂੰ ਆਜੂ ਕੱਲ੍ਹ ਨੂੰ ਆਜੂ, ਹੁਣ ਕਹਿੰਦੇ ਬਾਈ ਦੀਵਾਲੀ ਤੋਂ ਬਾਅਦ ਆਊਗੀ। ਦੀਵਾਲੀ 'ਚ ਹਜੇ ਮੰਨ ਕੇ ਚਲੋ ਕੱਲ੍ਹ ਨੂੰ ਆ, ਪਰਸੋਂ ਨੂੰ ਵਿਸ਼ਵਕਰਮਾ, ਚੌਥੇ ਜਾਂ ਪੰਜਵੇਂ ਨੂੰ ਕਹਿੰਦੇ ਹੈਗੇ, ਜਦ ਤੱਕ ਤਾਂ ਆਪਾਂ ਫਿੱਟ ਵੀ ਕਰ ਦਾਂਗੇ ਲਿਆ ਕੇ। ਤੇ ਤਾਂ ਕਰਕੇ ਫਿਰ ਹੁਣ ਚੱਲਦੇ ਆ ਬਰਨਾਲੇ। ਬਰਨਾਲੇ ਉੱਥੇ ਕਿੱਟ ਪਈ ਸੀਗੀ ਉਹਨਾਂ ਕੋਲੇ, ਉਹਨਾਂ ਤੋਂ ਲੈ ਕੇ ਆਉਂਦੇ। ਤੇ ਜਾਨੂੰ ਪਵੀ ਵੀ ਆ ਗਿਆ ਸੀਗਾ, ਫਿਰ ਚੱਲੀਏ। ਬਾਹਲਾ ਟਾਈਮ ਲਾਤਾ ਰੋਟੀ ਰੋਟੀ ਖਾਣ ਨੂੰ, ਨੀਂਦ ਲਾਉਣ ਲੱਗ ਗਿਆ ਸੀ?
ਉਹ ਯਾਰ ਨਾ ਨਾ ਨੀ ਤਾਂ ਕਾਹਨੂੰ ਸਿਰ ਬਾਹੁਣ ਲੱਗ ਗਿਆ ਸੀਗਾ, ਨਹਾ ਨੂਹ ਕੇ ਕੇਸੀ ਨਹਾਤਾ।
ਹਾਂ ਅੱਛਾ ਠੀਕ।
ਮਹਿਲਾ ਪਹੁੰਚ ਗਏ ਸੀਗੇ ਆਪਾਂ, ਤੇ ਇੱਥੋਂ ਪਵੀ ਕਿੰਨਾ ਕਾ ਬਰਨਾਲਾ? ਪੰਦਰਾਂ ਕਿਲੋਮੀਟਰ ਉੱਥੋਂ ਬਰਨਾਲਾ ਗਾ। ਤੇ ਬਸ ਫਿਰ ਦਿਖਾਉਂਦੇ ਆ ਤੁਹਾਨੂੰ ਚੱਲ ਕੇ ਵੀ ਕੀ ਕੀ ਕੁਛ ਹੁੰਦਾ ਗਾ ਕਿੱਟ 'ਚ। ਫਿਲਹਾਲ ਹਜੇ ਆਪਾਂ ਨੂੰ ਵੀ ਨਹੀਂ ਪਤਾ, ਕਿਉਂਕਿ ਫਸਟ ਟਾਈਮ ਹੀ ਬਦਲਣੀ ਆਪਾਂ ਵੀ ਥ੍ਰੀ ਸਪੀਡ ਵਾਲੀ ਕਿੱਟ ਇਹ ਹਾਲੈਂਡ ਦੀ।
ਅੱਜ ਯਾਰ ਦੀਵਾਲੀ ਕਰਕੇ ਬਾਕੀ ਜਾਮ ਹੀ ਬਹੁਤ ਜ਼ਿਆਦਾ ਹੈਗਾ, ਦੀਵਾਲੀ ਕਰਕੇ ਅੱਜ ਲੱਗਿਆ ਪਿਆ ਭੀੜ, ਜਾਣੀ ਆ ਇਕੱਠ, ਟ੍ਰੈਫਿਕ ਬਹੁਤ ਜ਼ਿਆਦਾ ਹੋਈ ਪਈ ਆ ਦੀਵਾਲੀ ਕਰਕੇ, ਫਰਕ ਆ। ਬਾਕੀ ਯਾਰ ਹੁਣ ਪਤਾ ਨਹੀਂ ਅੱਜ ਆ ਵਿੱਚ ਦੀਵਾਲੀ ਕਹੀ ਜਾਂਦੇ ਤੇ ਵਿੱਚ ਕੱਲ੍ਹ ਨੂੰ ਕਹਿੰਦੇ ਆ। ਦੇਖੋ ਪਵੀ ਆ ਫੜੀ ਫੋਨ ਓਏ, ਦੇਖੋ ਕਦੋਂ ਆ ਹਨਾ, ਬਾਕੀ ਪਤਾ ਲੱਗ ਜਾਊਗਾ। ਤੇ ਵਿੱਚ ਕਈ ਬੰਦੇ ਤਾਂ ਕਹਿੰਦੇ ਅੱਜ ਮਨਾਉਣੀ ਆ ਤੇ ਕਈ ਕੱਲ੍ਹ ਨੂੰ ਕਹਿੰਦੇ ਨੇਗੇ, ਜਾਣੀ ਸ਼ਹਿਰਾਂ 'ਚ ਹੁਣ। ਅੱਜ ਫੇਰ ਆ ਗਏ ਸੀਗੇ ਦੁਬਾਰਾ ਇਹਨਾਂ ਕੋਲੇ ਹੀ, ਆਪਾਂ ਇਹਨਾਂ ਤੋਂ ਹੀ ਮੰਗਾਈ ਆ ਬਾਈਆਂ ਤੋਂ ਕਿੱਟ, ਪੰਜਾਬ ਵਾਲਿਆਂ ਤੋਂ। ਤੇ ਬਾਕੀ ਦੇਖਦੇ
ਨਾ ਉਹ ਨਹੀਂ ਦੇਣਾ ਯਾਰ, ਕੰਪਨੀ ਦਾ ਸਮਾਨ ਲਈ ਕਾਹਦੇ ਬੰਦਾ ਦੇ ਦੂਗਾ ਉਹ।
ਮੈਂ ਕਿਹਾ ਵੀ ਸਮੋਸਾ ਖਾ ਲਾ, ਚਾਹ ਵੀ ਬਾਈ ਲੈ ਦੀ ਘੁੱਟ ਯਾਰ। ਹੂੰ ਹੂੰ ਆ ਗਿਆ ਡੱਬਾ,
ਹਾਂਜੀ
ਬਸ ਇਹਦੇ 'ਚ ਸਾਰਾ ਕੁਝ ਕੰਪਲੀਟ ਹੀ ਆ ਬਾਈ।
ਹਾਂਜੀ ਹਾਂਜੀ।
ਇਹ ਗੇਅਰ ਵਾਲਾ ਲੀਵਰ ਵੀ ਬਦਲਣਾ ਪੈਂਦਾ ਇਹਦੇ ਨਾਲ?
ਨਹੀਂ ਨਹੀਂ ਵੀਰੇ, ਗੇਅਰ ਵਾਲਾ ਲੀਵਰ ਨਹੀਂ ਬਦਲਣਾ ਪੈਂਦਾ।
ਉਹ ਉਹੀ ਰਹਿ ਜੂ।
ਹੂੰ।
ਆ ਵੀਰੇ ਇੱਧਰ ਨੋਟ ਹੋ ਗਿਆ ਜੀ ਸਮਾਨ।
ਆ ਤਰਤਾਲੀ ਨਾਲ ਵੀਹ ਪਾਈ ਦੀ ਆ ਨਾ।
ਸਾਰਿਆਂ ਨਾਲ ਜਾਣਾ ਤੇ
ਸਾਲ ਸਾਲ ਆ ਪੈਕ ਕਰੋ।
ਬਾਕੀ ਆਪਾਂ ਲੈ ਲਿਆ ਸੀ ਕਿੱਟ ਤੇ ਕੈਸ਼ ਅੱਜ ਹੈ ਨਹੀਂ ਸੀਗਾ ਤੇ ਚੈੱਕ ਹੀ ਦੇਤਾ ਬਾਈ ਨੂੰ।
ਚਾਹ ਦੀ ਫਿਰ ਕਰੋ ਖੇਚਲ। ਆਹ ਆਹ ਦੇਖੋ, ਦੱਬੋ ਬਟਨ ਮਸ਼ੀਨ ਦਾ, ਚੱਕਦਾ ਕਰੋ ਬੱਟੇ ਪੈਂ ਦੀ। ਹੁਣ ਤੁਹਾਨੂੰ ਵੀ ਕਹਿਣਾ ਪਊਗਾ ਰੇ।
ਇਹ ਲੈਣੀ ਸੀਗੀ ਇੱਕ ਸਪਰੇਅ, ਆਪਾਂ ਜਿਹੜਾ ਉੱਤੇ ਲੱਪਾ ਲੈ ਕੇ ਗਏ ਸੀਗੇ ਉਹ ਕਸਿਆ ਗਾ ਉਹਦੇ ਵਾਲਾ ਜੈਕ ਵਾਲਾ, ਇੱਕ ਬਰਨਾਲਿਓ ਮੈਂ ਕਿਹਾ ਇੱਥੋਂ ਹੀ ਫੜ ਲੈਂਦੇ ਆ ਏਜੰਸੀ ਚੋਂ ਹੀ, ਹਾਲੈਂਡ ਵਾਲਿਆਂ ਦੀ ਚੋਂ। ਤੇ ਇਹ ਕਲਰ ਦੀ ਕੁਆਲਿਟੀ ਤਾਂ ਜਾਣੀ ਵਧੀਆ ਹੁੰਦੀ ਹੈਗੀ ਇਹਨਾਂ ਦੀ ਏਜੰਸੀ ਵਾਲਿਆਂ ਦੀ। ਓਏ ਹੁਣ ਤਾਂ ਉਹਨਾਂ ਦੇ ਵੀ ਮਿਲ ਜਾਂਦੀ ਪੰਜਾਬ ਵਾਲਿਆਂ ਦੇ, ਉਹਨਾਂ ਦੇ ਲੈਣੀ ਭੁੱਲ ਗਏ। ਤੇ ਚੱਲ ਅਸੀਂ ਕਿਹਾ ਇਹਨਾਂ ਤੋਂ ਲੈ ਲੈਂਦੇ ਆ ਵੀ ਕਾਹਨੂੰ ਉੱਥੋਂ ਪਿੰਡੋਂ ਪੰਡ ਦੂਜੀ ਨਹੀਂ ਲੈਣੀ, ਇਹ ਰੀਜਨਲ ਦਾ ਫਰਕ ਆ ਫਿਰ, ਇਹ ਲਹਿੰਦਾ ਲੂੰਦਾ ਨਹੀਂ ਰੰਗ। ਉਹ ਨਹੀਂ ਜਿਹੜੀ ਸੌ ਰੁਪਈਏ ਵਾਲੀ ਹੁੰਦੀ ਆ ਉਹ ਤਾਂ ਉਹੀ ਲੈ ਲੂ ਜਾਂਦੀ ਆ। ਕੀ ਹੋ ਗਿਆ
ਪੰਜਾਹ ਰੁਪਏ ਬਚਿਆ ਓਏ, ਲੈ ਪੰਜ ਸੌ ਵਾਲੇ।
ਮੋੜ ਤੇ ਤੂੰ ਸ਼ੁਕਰ ਮਨਾ ਤੇ ਤੂੰ ਹੋਰ ਨਹੀਂ ਸੀ ਪਵਾ ਲਏ ਇਹਨਾਂ ਨੇ।
ਉਹ ਲਿਆ ਲਿਆ, ਹਾਂ ਲਈ ਇੱਕ।
ਕਿੱਥੇ ਕਿੱਥੇ ਉਹਦੇ ਨਾਲ ਵੀ ਉਹ ਤਾਂ ਸਰ ਜਾਣਾ ਸੀ, ਪਰ ਉਹ ਇਹ ਲੈਂਦੀ ਨਹੀਂ ਹੈਗੀ। ਸਰ ਤਾਂ ਉਹ ਇੱਕ ਸੌ ਵੀਹ ਵਾਲੀ ਨਾਲ ਵੀ ਜਾਣਾ ਸੀਗਾ। ਬੱਲੇ ਬੱਲੇ ਦੇਖੋ ਪਵੀ, ਪੜਾਕੇ ਹੀ ਪੜਾਕੇ ਪੜਾਕੇ ਹੀ ਪੜਾਕੇ ਕਰੇ ਪਿਆ। ਲੈ ਲੈ ਚਲੋ ਟਰੱਕ ਭਰ ਕੇ ਛੋਟਾ ਹਾਥੀ ਕਰਾ ਲਾ ਪਿੰਡੋਂ ਧੋਨੀ ਨੂੰ ਚਿੱਪ ਸੱਦ। ਆਹ ਬਾਲਾ ਯਾਰ ਪੜਾਕਾ ਮਾਰਕੀਟ ਬਣੀ ਪਈ ਆ ਹਨਾ।
ਹਾਂ, ਮੈਨੂੰ ਲੱਗਦਾ ਆਪਣੇ
ਆਹੋ ਆਹੋ, ਅੱਜ ਕੱਲ ਇੱਧਰ ਬਰਨਾਲੇ ਵਾਲੇ ਬਾਹਲਾ ਕੁ ਕਰਨ ਲੱਗ ਗਏ, ਬਾਹਲੇ ਖਿਲਾਰੀ ਹੋ ਚੱਲੇ ਵੀ। ਹਾਂ, ਜੱਸੀ ਦੀ ਆ ਬਾਈ ਦੀ ਦੁਕਾਨ। ਹਾਂ ਹਾਂ
ਆ ਛੋਟੀ ਲੈ ਲੈ ਕੇ
ਹਾਂ, ਬਾਹਲੀਆਂ ਬਾਹਲੀਆਂ ਦੀਵਾਲੀ ਤੇ ਤਾਂ ਬਾਹਲੀਆਂ ਆਫਰਾਂ ਨੇ, ਰੌਣਕਾਂ ਲਾਈਆਂ ਪਈਆਂ ਨੇ ਰੋਡਾਂ ਤੇ, ਦੇਖਤਾ ਸਹੀ।
ਮੈਂ ਕਹਿੰਦਾ ਜੱਸੀ ਨੂੰ ਲੈ ਕੇ ਜਾਂਦੇ ਆ ਇੱਕ ਬੈਟਰੀ
ਲੈ ਦੇ ਲੈ ਦੇ, ਅੱਜ ਜੀਰੀ ਦਾ ਚੌਕ ਜਾਣੀ ਆ, ਨਗਦੀ ਫੜ ਲੈਂਦੇ ਆ ਖੇਤ ਤੋਂ, ਕੱਲ ਨੂੰ ਲੈ ਚੱਲਾਂਗੇ।
ਔਰ ਬਾਹਲਾ ਤੇਲ ਲੱਗੂਗਾ।
ਹੋਰ ਸਹੀ ਗੱਲ ਆ, ਗੇੜਾ ਬਾਹਲਾ ਉਹਦਾ ਖੇਤ ਬੰਨੇ ਦਾ ਵਿਚਾਰੇ ਦਾ, ਤੇਲ ਦਾ ਤਾਂ ਬੈਰੀ ਹੋਇਆ ਪਿਆ ਉਹ।
ਤੜਕੇ ਦਾ
ਓਏ ਹੋਰ ਸਹੀ ਗੱਲ ਆ।
ਕਦੇ ਫੋਨ ਕਰ ਇੱਥੇ ਮੁੱਕ ਗਿਆ।
ਹਾਂ, ਬੈਟਰੀ ਵਾਲੀ ਲੈ ਦਿੰਦੇ ਆ, ਓਲਾ ਹੀ ਲੈ ਦਿੰਦੇ ਆ, ਨਹੀਂ ਫਿਰ ਕਿ ਦੂਜੀ ਉਹ ਲੈ ਦਈਏ।
ਤੂੜੀ ਵੜਦਾ। ਦੂਜੀ ਹੋਈ ਲੈ ਲਈ, ਉਹਨਾਂ ਦਾ ਤੋੜ ਵੀ ਲੈ।
ਆਹੋ, ਮਹਿੰਗੀ ਆ ਨਾਲੇ ਉਹ ਵੀ, ਇੱਕ ਲੱਖ ਵੀਹ ਹਜ਼ਾਰ ਦੀ ਆ ਖਣੀ।
ਉਹਦੀ ਜੋ ਉਹ
ਹਾਂ, ਕੀ ਝਾੜ ਵੀ ਲੋਟ ਹੀ ਲੱਗਦਾ, ਸਾਫ ਜੇ ਦੀ ਲੈ ਜਾਂਦੇ ਆ।
ਉਹ ਹਿਸਾਬ ਦੀ ਗੱਲ।
ਚੱਲ ਲੱਗ ਜੂ ਪਤਾ ਆਥਣ ਤੱਕ ਝਾੜ ਕਿਵੇਂ ਆ। ਜੱਸੀ ਹੁਣ ਜਕਾਉਣ ਲੱਗਿਆ ਹੋਊ ਸ਼ਾਇਦ, ਕਿ ਬੋਰੀਆਂ ਲੈਣ ਗਿਆ, ਕਹਿੰਦਾ ਵੀ ਬਾਹਰ ਦਾ ਨਾ ਜਾ ਕੇ ਲੈਣ।
ਬਾਹਰ ਦਾ ਨਾ ਲੈਣ ਗਿਆ ਪਤਾ।
ਠੀਕ, ਚੱਲ ਦੇਖਦੇ ਆ ਬਾਕੀ ਪਿੰਡ ਜਾ ਕੇ। ਮਹਿਲਾਂ ਆ ਗਏ ਅਸੀਂ ਮੁੜ ਕੇ। ਤੇ ਆਪਾਂ ਲੈ ਕੇ ਹੁਣ ਘਰੇ ਆ ਗਏ ਸੀਗੇ ਕਿੱਟ, ਕੱਲ੍ਹ ਨੂੰ ਲੈ ਕੇ ਚੱਲਾਂਗੇ ਉੱਥੇ ਫੋਰਮੈਨ ਦੇ ਚਾਚੇ ਦੇ ਵੀ, ਕੱਲ੍ਹ ਨੂੰ ਸਵੇਰੇ ਹੀ ਖੋਲਾਂਗੇ ਫਿਰ ਟਰੈਕਟਰ ਨੂੰ। ਬਾਕੀ ਆਪਾਂ ਦੇਖਦੇ ਹਾਂ ਖੋਲ ਕੇ ਇਹਨੂੰ ਵੀ ਕੀ ਸਮਾਨ ਆ, ਕੀ ਗਰਾਰੀਆਂ ਕਿਹੜੀਆਂ ਨੇ। ਜਾਣੀ ਐ ਚਾਲੀ ਪੰਜਾਹ ਹਜ਼ਾਰ ਦਾ ਸਮਾਨ ਇੱਕ ਡੱਬੇ ਜਿਹੇ 'ਚ ਪਾ ਕੇ ਦਿੱਤਾ ਇਹਨਾਂ ਨੇ। ਮੰਨ ਕੇ ਚੱਲੋ ਆਹ ਹੈਗੀਆਂ ਗਰਾਰੇ, ਸਾਰੀਆਂ ਪਲੇਟਾਂ ਪਲੂਟਾਂ ਜਿਹੜੀਆਂ ਗੁੱਲੀਆਂ ਵਗੈਰਾ, ਜਾਣੀ ਬਹੁਤ ਜ਼ਿਆਦਾ ਸਮਾਨ ਆ ਇਹ ਤਾਂ, ਬਰੀਕ ਬਰੀਕ ਆ ਸਾਰਾ ਕੁਛ। ਤੇ ਆਹ ਆ ਗਈਆਂ ਗਰਾਰੀਆਂ, ਅਲੱਗ ਅਲੱਗ ਸਾਰੀਆਂ ਪੈਕਿੰਗਾਂ ਨੇਗੀਆਂ, ਦੇਖ ਸਕਦੇ ਹੋ ਤੁਸੀਂ। ਸਾਰਾ ਕੁਝ ਜਾਣੀ ਇਹ ਫਿੱਟ ਕਰਨਾ ਪੈਣਾ, ਕੱਲੀ ਕੱਲੀ ਗਰਾਰੀ ਅੱਡ ਅੱਡ। ਆਹ ਬੈਰਿੰਗ ਆ ਗਏ ਤੇ ਆਹ ਦੂਜੀਆਂ ਵੱਡੀਆਂ ਗਰਾਰੀਆਂ ਆ ਗਈਆਂ।
ਤੇ ਉਸ ਤੋਂ ਬਾਅਦ ਆ ਗਏ ਸੀਗੇ ਪਿੰਡ ਆ ਕੇ ਆਪਾਂ ਥੋੜੇ ਜਿਹੇ ਕਰਚੇ ਜਿਹੇ ਵੱਢਣੇ ਸੀਗੇ ਤੇ ਉਹ ਆ ਗਏ ਸੀਗੇ। ਬਾਕੀ ਪਵੀ ਹੋਣੇ ਦੇ ਉੱਧਰ ਕੱਟਾ ਲੱਗ ਗਿਆ, ਉਹ ਉੱਥੇ ਨੇਗੇ। ਬਾਕੀ ਉਹ ਵੀ ਚੱਲਦੇ ਆ, ਉਸ ਤੋਂ ਬਾਅਦ ਮੰਡੀ ਚ ਨੂੰ ਆਪਾਂ ਉੱਥੇ ਦੇਖਦੇ ਆ ਵੀ ਕਿਵੇਂ ਰਿਹਾ ਝਾੜ ਝੂੜ, ਪਾਉਂਦੇ ਆ ਜਾ ਕੇ ਪਵੀ ਹੋਣਿਆਂ ਨੂੰ।
ਅਗਲਾ ਕਹਿੰਦਾ ਦੋ ਡੰਗ ਚਵਾਈ ਆ।
ਹੂੰ
ਇਹਦਾ ਇਹਨਾਂ ਦੇ ਮੁੰਡੇ ਦੋ ਡੰਗ ਚਵਾਈ ਆ।
ਕੀ?
ਉਹਦਾ ਗਾਂ ਲੈ ਕੇ ਆਇਆਗਾ।
ਅੱਛਾ ਠੀਕ ਆ ਠੀਕ ਆ। ਹੋਰ ਫਿਰ ਜੋਗੀ ਕਿਵੇਂ ਰਹੀ?
ਜੋਗੀ ਜੋਗੀ ਹਾਂ। ਜੀਰੀ ਆਪਣੀ ਇੱਕ ਨੰਬਰ ਰਹੀ ਬਾਈ।
ਹਾਂ ਹਾਏ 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 ਹਾਏ,
ਹਾਂ ਲਾ ਆਪਣੀ ਮਾੜੀ ਨੇ ਕਿਹੜਾ ਸੇਵਾ ਪਤਾ ਕਿੰਨੀ ਕਰੀ ਆ।
ਇਹ ਤਾਂ ਗੱਲ ਹੈ, ਸੇਵਾ ਬਾਹਲੀ ਕਰੀ ਆ, ਸੇਵਾ ਬਾਹਲੀ ਕਰੀ ਆ ਲੈ।
ਤਾਏ ਦੇ ਕਹਿਣਾ ਕਿ ਸੇਵਾ ਬਹੁਤ ਕਰੀ ਆ। ਹੋਰ ਉੱਤੇ ਕਰਕੇ ਆਂਦੀ ਆ ਜਾ ਕੇ ਬਾਰਡਰ ਤੇ।
ਹੂੰ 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 ਜੱਸੀ ਫੇਰ ਕਿਵੇਂ ਕੀ ਕਹਿੰਦੀ ਆ ਜੀਰੀ?
ਲੋਟ ਆ ਜੀ।
ਬੰਦਾ ਮਾਰ ਛੜਾਊਂ ਮੈਂ।
ਜੀਰੀ ਆ ਦੇ ਰਿਜ਼ਲਟ ਆ ਗਈ।
ਨਹੀਂ ਨਹੀਂ, ਠੀਕ
ਹਾਂ
ਕਹਿੰਦੀ ਪੰਗਾ ਨਾ ਲੈ ਲਈ, ਜ਼ਮਾਨਤ ਵੀ ਨਹੀਂ ਕਰਾਉਂਦੀ।
ਆ। ਠੇ ਠੇਕੇ ਠੋਕੇ ਮੋੜ ਦੂ ਬਸ ਆਦਾ ਆਪਦਾ।
ਅੱਛਾ, ਮਸਾਂ ਹੀ ਮੋੜੂਗੀ।
ਨਹੀਂ, ਮੋੜ ਦੂ ਠੇਕਾ ਤਾਂ ਆਏ ਆ ਬਸ, ਆਪ ਨੂੰ ਬਚਣ ਬਚਾਉਣ ਨੂੰ ਨਹੀਂ ਰਹਿਣਾ ਪਿੱਛੇ ਕੋਲ।
ਅੱਛਾ ਹੂੰ ਅੱਛਾ ਜੀ।
ਨਾ ਘਾਟਾ ਹੀ ਪਾਵੇ ਨਾ ਵਾਧਾ ਹੀ ਕਰੇ, ਆਪਦੇ ਆਪ ਨਿਬੜ ਜੂਗੀ।
ਹੂੰ
ਕਹਿੰਦੀ ਹੈਗੀ ਐਨੀ ਕਿਤਾ ਮੇਰੇ ਚ ਹਜੇ ਜ਼ੋਰ।
ਅੱਛਾ ਹੈ ਕੀ ਕਹਿੰਦੀ ਆ ਭਾਬੀ ਢੇਰੀ? ਹਜੇ ਤਾਂ ਵਾਢਾ ਸ਼ੁਰੂ ਹੀ ਕੀਤਾ।
ਹਾਂ
ਇਹ ਤਾਂ ਪਾੜਾ ਸ਼ੁਰੂ ਹੀ ਕਰਿਆ, ਉਹੀ ਲਵੇ ਜਿਹੀ ਹੋਈ ਲੱਗੀ ਜਾਂਦੀ ਹੈ।
ਉਹ ਨਹੀਂ ਨਹੀਂ, ਕੇਰਾਂ ਭੱਜਦੀ ਹੁੰਦੀ ਆ ਢੇਰੀ, ਫੇਰ ਖੜ ਜੂਗੀ ਹੌਲੀ ਹੌਲੀ, ਫਿਰ ਖੜ ਜਾਂਦੀ ਹੁੰਦੀ ਆ।
ਉਹ ਦੱਸਦਾ ਆ ਕਸੂਰ ਆਪ।
ਪਹਿਲਾਂ ਹੀ ਲੱਗਦਾ ਹੁੰਦਾ ਵੀ ਐ ਭੱਜ ਗਈ ਭੱਜ ਗਈ ਭੱਜ ਗਈ ਰੇੜੀ, ਉਹ ਗਾਹਾਂ ਜੇ ਜਾ ਕੇ ਅੜ ਜਾਂਦੀ ਆ,
ਹਾਂ।
ਹਾਂ
ਥੱਲਿਓਂ ਜੋ ਨਿਕਲ ਜਾਂਦੇ ਹੁੰਦੇ ਨੇ ਬੋਰੀਆਂ।
ਨਹੀਂ, ਤਾਂ ਉਧਰ ਨੂੰ ਖਾਸੀ ਪਈ ਆ, ਉਧਰ ਨੂੰ ਖਾਸੀ ਪਈ ਆ।
ਹਾਂ ਨਹੀਂ, ਕੇਰਾਂ ਦਾ ਮੰਨ ਤੂੰ ਪੱਚੀ ਪੈਸੇ ਪੰਜਾਹ ਸੱਠ ਪੈਸੇ ਢੇਰੀ ਨੇ ਉਹੀ ਉੱਡ ਜਾਣਾ।
ਬਾਕੀ ਯਾਰ ਮੈਂ ਕਿ ਬਾਕੀ ਅਸੀਂ ਪਹਿਲੀ ਵਾਰ ਜ਼ਿੰਦਗੀ 'ਚ ਸਤਾਰਾਂ ਮੌਕਚਰ ਵਾਲੀ ਜੀਰੀ ਲਿਆਂਦੀ ਆ, ਨਹੀਂ ਕਦੇ ਵੀਹ ਇੱਕੀ ਤੋਂ ਘੱਟ ਲਿਆਂਦੀ।
ਹੂੰ ਅੱਛਾ ਜੀ।
ਪਹਿਲੀ ਵਾਰ ਉਹਨਾਂ ਨੇ ਵਿਚਾਰਿਆਂ ਨੇ ਲਾਇਆ, ਪਹਿਲਾਂ ਹੀ ਸਤਾਰਾਂ ਆ ਗਿਆ।
ਹੂੰ ਲੈ ਫੇਰ ਹੁਣ ਤਾਂ ਅੱਜ ਤਾਂ ਹੋਰ ਵੀ ਘਟ ਗਿਆ ਉਹ।
ਆਪਣੀ ਤਾਂ ਬਾਹਲੀ ਸੁੱਕ ਗਈ ਸੀ ਯਾਰ, ਤੇਰਾਂ ਮੌਚਰ ਜਮਾ ਭੁੱਜੀ ਪਈ ਸੀ, ਜਮਾ ਹੀ ਭੁੱਜੀ।
ਅੱਛਾ ਉਹਦਾ ਕਿੰਨਾ ਆ ਗਿਆ? ਹੂੰ ਉਹਦਾ ਫਿਰ ਰਾਹ ਨੇ ਬੜਾ ਔਖਾ ਕਰਤਾ।
ਉਹ ਤਾਂ ਕਹਿਣਾ ਰਾਹ ਨਹੀਂ, ਉਹਦਾ ਅੱਜ ਤੋਂ ਦਸ ਦਿਨ ਪਹਿਲਾਂ ਹਫਤਾ ਵੱਢਣ ਵਾਲੀ ਸੀ।
ਹਾਂ ਰਾਹ ਨਹੀਂ ਸੀਗਾ ਕਿਸੇ ਲੋਟ ਦਾ।
ਬੋਰੀਆਂ ਤਾਂ ਦੱਸ ਦੇ ਕਿੰਨੀਆਂ ਹੋ ਗਈਆਂ।
ਬੋਰੀ ਬਥੇਰੀ ਹੋ ਗਈ ਆ।
ਬੋਰੀਆਂ ਹੋ ਗਈਆਂ ਕਿੰਨੀਆਂ? ਸਤਾਸੀ ਸਤਾਸੀ ਹੋ ਗਈਆਂ।
ਹਾਂ
ਐਂ ਤਾਂ ਫਰਕ ਅੱਗੇ ਨੂੰ, ਪਰ ਸੌ ਹੋ ਗਈ ਸੀ ਉੱਥੇ।
ਹਾਂ
ਨਹੀਂ, ਬੋਰੀਆਂ ਹੋਈਆਂ ਨੇਗੀਆਂ ਐਤਕੀ ਅਠੱਤਰ ਤੇ ਹਾਂ ਮੇਰੇ ਖਿਆਲ ਨਾਲ ਤਿੰਨ ਕੁ ਬੋਰੀਆਂ ਝਾਰ ਚ ਹੋਣਗੀਆਂ, ਤਿੰਨ ਚਾਰ ਬੋਰੀਆਂ।
ਅਠੱਤਰ। ਹੂੰ ਹਾਂ
ਹੂੰ
ਆ ਉਹ ਅਠਾਹਠ, ਉਹ ਦੂਜੀਆਂ ਗਿਆ ਅਠਵੰਜਾ ਗਿਆ, ਦੂਜੀਆਂ ਗਿਆ ਹੋਊਗਾ।
ਯਾਰ ਝਾੜ ਹੀ ਬਾਹਲਾ ਨਿਕਲਦਾ।
ਹੂੰ ਝਾਰ ਤਾਂ ਫੇਰ ਫੋਕੀ ਵਾਲੀ ਆ, ਘਰ ਡੋਡੀ ਪੈ ਗਈ।
ਹੂੰ ਹੂੰ
ਇੱਥੇ ਤਾਂ ਡੋਡੀ ਨੇ ਖਾ ਲਈ, ਚੌਲ ਵਧੀਆ ਸੀ।
ਆਓ
ਚੱਲ ਕੋਈ ਨਾ ਬਾਈ, ਹੁਣ ਦੱਸਾਂਗੇ ਕੱਲ ਵਾਲੇ ਬਲੌਗ 'ਚ ਵੀ ਪਵੀ ਦੀਆਂ ਬੋਰੀਆਂ ਕਿੰਨੀਆਂ ਹੋ ਗਈਆਂ। ਜੋਕ ਦੇ ਹੁਣ ਟਾਈਮ ਲੱਗ ਜਾਣਾ ਹੈਗਾ। ਤੇ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ। ਕੱਲ ਨੂੰ ਹੋਰ ਨਵਾਂ ਕੁਛ ਲੈ ਕੇ ਮਿਲਾਂਗੇ ਤੁਹਾਨੂੰ, ਤੇ ਫੋਰਮੈਨ ਚਾਚੇ ਕੋਲ ਹੀ ਮਿਲਾਂਗੇ ਕੱਲ੍ਹ ਨੂੰ। ਤਾਂ ਦਿਹਾੜੀ ਉੱਧਰ ਹੀ ਦੋ ਦਿਨ, ਹੁਣ ਪਤਾ ਨਹੀਂ ਇੱਕ ਦਿਨ ਲੱਗਣਗੇ ਦੀਵਾਲੀ ਨੂੰ, ਉੱਥੇ ਹੀ ਦੇਖਾਂਗੇ। ਤੇ ਬਣੇ ਰਹੋ ਬਲੌਗ 'ਚ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ
ਦੇਖਦੇ ਆ।
ਲਾਈਕ ਕਰ ਦਿਓ।
ਤੇ ਲਾਈਕ ਵੀ ਕਰ ਦਿਓ। ਹੋਰ ਕੁਛ ਜੱਸੀ?
ਬਸ।
ਧੰਨਵਾਦ ਸਾਰੇ ਜਣਿਆਂ ਦਾ ਨਾ ਜਿਹੜੇ ਦੇਖਦੇ ਆ।
ਬਾਕੀ ਐਂਡ ਤੱਕ ਦੇਖਿਆ ਸਕਿਪ ਨਾ ਕਰੋ।
ਬਾਕੀ ਸਾਰਾ ਕੁਝ ਦੇਖਿਆ ਕਰੋ। ਹਾਂ, ਆਏ ਨਹੀਂ ਪਤਾ ਇੱਕ ਦੋ ਮਿੰਟਾਂ ਬਾਅਦ ਪਤਾ ਨਹੀਂ ਕੀ ਚੀਜ਼ ਆ ਜਾਵੇ, ਇਹ ਤਾਂ ਮਿੰਟ ਮਿੰਟ
ਕਮੈਂਟ ਨਹੀਂ ਕਰਦੇ ਯਾਰ,
ਹੂੰ
ਬਾਅਦ ਚੇਂਜ ਹੁੰਦਾ ਰਹਿੰਦਾ ਵਲੌਗ 'ਚ ਚੀਜ਼ਾਂ, ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਕਿੱਧਰ ਦਾ ਰੂਟ ਨਿਕਲਿਆ ਵੇ।
ਕਮੈਂਟ ਘੱਟ ਕਰਦੇ
ਹੂੰ
ਤੇ ਕਮੈਂਟ ਇੱਕ ਘੱਟ ਕਰਦੇ ਆ ਨਾ ਬੰਦੇ, ਕਮੈਂਟ ਵੀ ਕਰਿਆ ਕਰੋ ਯਾਰ।
ਹਾਂ।
ਦੱਸਿਆ ਕਰੋ।
ਹਾਂ।